ਝਟਕਾ, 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 ਪੰਜਾਬ ਪੁਲਿਸ ਨੂੰ ਵੱਡਾ ਝਟਕਾ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਆ ਰਹੀ ਹੈ, ਜਿੱਥੇ ਕਿ ਤਰਨਤਾਰਨ ਦੇ ਵਿੱਚ Kanchanpreet Kaur ਨੂੰ ਰਿਹਾ ਕਰ ਦਿੱਤਾ ਗਿਆ ਹੈ। ਜੀ ਬਿਲਕੁਲ, ਦੇਰ ਰਾਤ ਨੂੰ ਅੱਠ ਵਜੇ ਸੁਣਵਾਈ ਸ਼ੁਰੂ ਹੋਈ ਸੀ, ਜੋ ਕਿ ਤੜਕੇ ਚਾਰ ਵਜੇ ਤੱਕ ਚੱਲੀ ਤੇ ਆਖਰਕਾਰ ਪੰਜਾਬ ਪੁਲਿਸ ਦੇ ਤਰਕ ਕੁਤਰਕ ਬਣ ਗਏ, ਯਾਨੀ ਕਿ ਅਦਾਲਤ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਤਰਕ ਨਹੀਂ ਚੱਲਿਆ ਔਰ ਮਾਣਯੋਗ ਅਦਾਲਤ ਨੇ Kanchanpreet Kaur ਨੂੰ ਰਿਹਾ ਕਰਨ ਦੇ ਹੁਕਮ ਸੁਣਾ ਦਿੱਤੇ, ਜਿਸ ਤੋਂ ਬਾਅਦ ਤੜਕੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ। ਤਸਵੀਰਾਂ ਨੇ Kanchanpreet Kaur ਦੇ ਘਰ ਆਈਆਂ ਖੁਸ਼ੀਆਂ ਦੀਆਂ, ਕਿਸ ਤਰੀਕੇ ਦੇ ਨਾਲ Kanchanpreet Kaur ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਉਹ ਚਾਰ ਮੁਕੱਦਮਿਆਂ 'ਚ ਅੰਤਰਿਮ ਬੇਲ ਲੈ ਕੇ ਮੌਕੇ ਦੇ ਉੱਤੇ ਸ਼ਾਮਲ ਤਫਤੀਸ਼ ਹੋਣ ਪਹੁੰਚੀ ਸੀ। ਇੱਕ ਪੰਜਵੇਂ ਮੁਕੱਦਮੇ 'ਚ ਉਸ ਨੂੰ ਨਾਮਜ਼ਦ ਕਰ ਦਿੱਤਾ ਗਿਆ ਸੀ। ਪੰਜਾਬ ਪੁਲਿਸ ਨੇ ਬੜੀ ਦਲੇਰੀ ਦਿਖਾਈ ਸੀ, ਇੱਕ ਮਹਿਲਾ ਦੇ ਉੱਤੇ, ਇੱਕ ਮਹਿਲਾ ਧੀ ਦੇ ਉੱਤੇ, ਇੱਕ ਅਕਾਲੀ ਦਲ ਦੀ ਕੈਂਡੀਡੇਟ ਦੀ ਧੀ ਦੇ ਉੱਤੇ ਇਸ ਤਰੀਕੇ ਦੀ ਕਾਰਵਾਈ ਕਰਕੇ ਬੜੀ ਬਹਾਦਰੀ ਦਿਖਾਈ ਸੀ ਪੰਜਾਬ ਦੀ ਪੁਲਿਸ ਨੇ। ਔਰ ਇਸ ਬਹਾਦਰੀ ਨੂੰ ਕੀ ਇਨਾਮ ਮਿਲਿਆ, ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰਕਾਰ ਵੱਡਾ ਝਟਕਾ ਲੱਗਾ ਜੀ ਔਰ ਰਿਹਾ ਕਰਨ ਦੇ ਹੁਕਮ ਜਾਰੀ ਹੋ ਗਏ। Kanchanpreet Kaur ਨੂੰ ਰਿਹਾ ਕਰ ਦਿੱਤਾ ਗਿਆ ਹੈ। ਅਕਾਲੀ ਦਲ ਨੇ ਇਸ ਪੂਰੇ ਮਸਲੇ ਨੂੰ ਨਿਆਂ ਦੀ ਜਿੱਤ ਦੱਸਿਆ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਧੱਕੇਸ਼ਾਹੀ ਦੇ ਉੱਤੇ ਲੱਗਦੇ ਇਲਜ਼ਾਮਾਂ ਤੋਂ ਬਾਅਦ ਇਹੋ ਜਿਹੀ ਖਬਰ ਸਾਹਮਣੇ ਆਣਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਵਾਸਤੇ ਵੱਡਾ ਝਟਕਾ ਹੈ। ਔਰ ਇੱਕ ਸਵਾਲ ਹੈ ਕਿ ਪੰਜਾਬ 'ਚ ਵਾਕਈ ਪੁਲਿਸ ਰਾਜ ਕਾਇਮ ਹੋ ਗਿਆ? ਇੱਕ ਵੱਡਾ ਸਵਾਲ ਹੈ ਕਿ ਪੰਜਾਬ ਪੁਲਿਸ ਨੇ ਉਸ ਮਹਿਲਾ ਨੂੰ ਕਿਉਂ ਗ੍ਰਿਫਤਾਰ ਕੀਤਾ ਜੋ ਕਿ ਸ਼ਾਮਲ ਤਫਤੀਸ਼ ਹੋਣ ਖੁਦ ਪਹੁੰਚੀ ਸੀ। ਇਹਨਾਂ ਕਈ ਸਵਾਲਾਂ ਨੂੰ ਜਨਮ ਦਿੱਤਾ ਗਿਆ ਸੀ ਔਰ ਇਹਨਾਂ ਸਵਾਲਾਂ ਦੇ ਉੱਤੇ ਬਹਿਸ ਹੋਈ ਔਰ ਆਖਰਕਾਰ Kanchanpreet Kaur ਦੀ ਰਿਹਾਈ ਦੇ ਹੁਕਮ ਜਾਰੀ ਹੋ ਗਏ।
ਨੇ ਇਨਸਾਫ ਦਿੱਤਾ ਹੈ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ?
ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਕਿਹੜੀ।
ਅਰਜਨ ਦੇਵ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਤਰਨਤਾਰਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਕਸੇਲ ਤੋਂ ਜਿਹੜੀ ਹੈ ਅਕਾਲੀ ਦਲ ਦੇ ਉਮੀਦਵਾਰ, ਭਾਵੇਂ ਮੈਂ ਅਕਾਲੀ ਦਲ ਦਾ ਕੋਈ ਹੈ ਨਹੀਂਗਾ, ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਚਨਪ੍ਰੀਤ ਨੂੰ ਜਿਹੜਾ ਆ ਉਹ ਚੋਣ ਲੜਾਉਣੀ ਹੈ, ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੋਣ ਕਰਕੇ ਪੰਜਾਬ ਦੇ ਲੋਕਾਂ ਨੂੰ, ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਆ ਅ, ਦੱਸਣਾ ਚਾਹੁੰਦਾ ਆ ਕਿ ਸਾਡੀ ਬੱਚੀ ਜਿਹੜੀ ਆ ਕਸੇਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ।
ਬੋਲੇ।